ਇਹ ਬੋਲਣਾ ਵੀ ਕੁਝ ਵੀ, ਇੱਕ ਪਿਆਰਾ ਜਿਹਾ ਗੀਤ ਆ।
ਨਾ ਨਾ, ਕੁਛ ਵੀ ਨਹੀਂ, ਸਿੱਧਾ ਹੀ ਗਾਉਣ ਲੱਗ ਜਾ ਬਸ।
ਤੇ ਸਿੱਧਾ ਹੀ ਲੱਗੀ ਹੂੰ। ਇੱਕ ਸੱਜਣ ਨਾਲ ਮੁਹੱਬਤ ਹੋਈ, ਉਹਦੇ ਲਈ ਤਿਆਰ ਜਾ ਹੋ ਕੇ ਉਹਦੇ ਰਾਹ ਤੇ ਉੱਤੇ ਉਹਨੂੰ ਦੇਖਣ ਲਈ ਖੜਦਾ। ਹੁਣ ਤਾਂ ਚਾਅ ਮੈਨੂੰ ਬੜਾ ਹੀ ਰਹਿੰਦਾ, ਕਾਪੀਆਂ ਤੇ ਲਿਖਣਾ ਉਹਦਾ ਬਾਈ ਰਹਿੰਦਾ ਪੜ੍ਹਦਾ। ਇੱਕ ਸੱਜਣ ਨਾਲ ਮੁਹੱਬਤ ਹੋਈ, ਉਹਦੇ ਲਈ ਤਿਆਰ ਜਾ ਹੋ ਕੇ ਉਹਦੇ ਰਾਹ ਤੇ ਉੱਤੇ ਉਹਨੂੰ ਦੇਖਣ ਲਈ ਖੜਦਾ। ਇੱਕ ਵੱਖਰਾ ਜਿਹਾ ਏ ਚਾਅ ਹੁੰਦਾ ਏ ਉਹਦੇ ਸੁਪਨੇ ਲੈਣ ਦਾ ਸੱਚੀ, ਉਹਦੇ ਖਿਆਲਾਂ ਵਿੱਚ ਖੋਣਾ ਤੇ ਉਹਦੇ ਦਿਲ ਵਿੱਚ ਰਹਿਣ ਦਾ ਸੱਚੀ। ਇੱਕ ਵੱਖਰਾ ਜਿਹਾ ਏ ਚਾਅ ਹੁੰਦਾ ਏ ਉਹਦੇ ਸੁਪਨੇ ਲੈਣ ਦਾ ਸੱਚੀ, ਉਹਦੇ ਖਿਆਲਾਂ ਵਿੱਚ ਖੋਣਾ ਤੇ ਉਹਦੇ ਦਿਲ ਵਿੱਚ ਰਹਿਣ ਦਾ ਸੱਚੀ। ਨਾ ਹੀ ਪੜ੍ਹਦਾ ਨਾ ਕੁਝ ਕਰਦਾ, ਹੁਣ ਤਾਂ ਮੁੰਡਾ ਇਸ਼ਕੇ ਦੇ ਵਿੱਚ ਜਾਂਦਾ ਲੜਦਾ। ਇੱਕ ਇੱਕ ਸੱਜਣ ਨਾਲ ਮੁਹੱਬਤ ਹੋਈ, ਉਹਦੇ ਲਈ ਤਿਆਰ ਜਾ ਹੋ ਕੇ ਉਹਦੇ ਰਾਹ ਤੇ ਉੱਤੇ ਉਹਨੂੰ ਦੇਖਣ ਲਈ ਖੜਦਾ।